rahul gandhi ਸਿਰ ਨੀਵਾਂ ਕਰਕੇ ਆਇਆ ਤਾਂ ਫਿਰ ਉਹਨੂੰ ਮੁਆਫ ਕਰ ਦੇਣਾ ਚਾਹੀਦਾ। ਤੁਸੀਂ ਇਹ ਮਿਹਣਾ ਕਿਵੇਂ, ਕਿਉਂ ਮਾਰਿਆ?
ਅਸਲ ਦੇ ਵਿੱਚ ਜੀ ਇਹ ਮਿਹਣਾ ਹੈ ਨਹੀਂ, ਇਹ ਤਾਂ ਦਰਦ ਹੈ, ਇਹ ਦੁਖਾਂਤ। 3 3.5 ਦਹਾਕੇ ਲੰਘਣ ਤੋਂ ਬਾਅਦ ਵੀ ਅਸੀਂ ਅੱਜ ਵੀ ਉਸੇ ਪਰਿਵਾਰ ਦੇ ਇੱਕ ਸ਼ਖਸ ਕੋਲੋਂ ਆਪਣੇ ਖੋਏ ਹੋਏ ਲੋਕਾਂ ਦਾ ਸਰਨਾਮਾ ਮੰਗ ਰਹੇ ਹਾਂ। ਹੁਣ ਅੱਜ ਦੇ ਦਿਨ ਉਹ ਆਪੋਜੀਸ਼ਨ ਦੇ ਲੀਡਰ ਹੈ, ਸੰਵਿਧਾਨ ਹੱਥ ਦੇ ਵਿੱਚ ਹੈ, ਲੋਕਤੰਤਰ ਦੀ ਗੱਲ ਹੋ ਰਹੀ, ਭਾਰਤ ਜੋੜੋ ਯਾਤਰਾ ਤੋਂ ਸ਼ੁਰੂ ਹੋ ਗਿਆ ਕੰਮ। ਅਸੀਂ ਕਿੱਥੇ ਹਾਂ? ਭਾਰਤ ਤਾਂ ਜੋੜਦੇ ਆ ਜਿਹੜੇ ਅਸੀਂ ਟੁੱਟੇ ਬੈਠੇ। 10 ਲੱਖ ਤੋਂ ਉੱਪਰ ਬੰਦਾ ਮਾਰਿਆ ਗਿਆ,
ਜਿਹੜਾ ਕਿਸੇ ਨਾਂ ਨਹੀਂ ਲੱਗਾ।
ਹਾਂਜੀ,
ਕਿਹਨੇ ਮਾਰਿਆ, ਕਿਉਂ ਮਾਰਿਆ?
ਤੇ ਅੱਜ ਉਸੇ ਪਰਿਵਾਰ ਦਾ ਇੱਕ ਫਰਜ਼ੰਦ ਖੜਾ ਹੁੰਦਾ ਹੈ ਤੇ ਉਹ ਕਹਿੰਦਾ ਵੀ ਮੈਂ ਦੇਸ਼ ਦੀ ਲੜਾਈ ਲੜ ਰਿਹਾ, ਲੋਕਾਂ ਦੀ ਲੜਾਈ ਲੜ ਰਿਹਾ, ਤੇ ਮੈਂ ਬਰਾਬਰਤਾ ਦੀ ਲੜਾਈ ਲੜ ਰਿਹਾ, ਮੈਂ ਲੋਕਤੰਤਰ ਦੀ ਸੰਵਿਧਾਨ ਦੀ ਲੜਾਈ ਲੜ ਰਿਹਾ। ਤੇ ਜੇ ਵਾਕਈ ਇਹ ਗੱਲ ਹੈਗੀ ਹੈ ਵੀ ਉਹ ਲੋਕਤੰਤਰ ਤੇ ਸੰਵਿਧਾਨ ਦੀ ਲੜਾਈ ਲੜ ਰਿਹਾ, ਤਾਂ ਸੰਵਿਧਾਨ ਦੇ ਜਿਹੜੇ ਸਾਨੂੰ ਹੱਕ ਦਿੱਤੇ ਹੋਏ ਨੇ ਤੇ ਦਿਓ ਸਾਨੂੰ ਹੱਕ ਫਿਰ।
rahul gandhi ਕਿਉਂ ਇਸ ਤੇ ਗੱਲ ਕਰੇਗਾ ਕਿ ਮੈਂ ਲੜਾਈ ਲੜਦਾ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਵਾਂਗੂ, ਠੀਕ ਹੈ, ਮੈਂ ਹੁਣ ਦੀ ਸੱਤਾ ਦੇ ਨਾਲ ਗੱਲ ਕਰਦਾ। ਮੈਨੂੰ ਲੱਗਦਾ ਕਿ ਉਨੇ ਹੀ ਦੋਸ਼ੀ ਤਾਂ ਅਸੀਂ ਵੀ ਹਾਂ ਜਿਨ੍ਹਾਂ ਨੇ ਉਸ 84 ਤੋਂ ਬਾਅਦ ਵਾਪਰੇ ਸਾਰੇ ਕਾਂਡ ਨੂੰ ਭੁਲਾਉਂਦਿਆਂ ਹੋਇਆਂ ਕਈ ਵਾਰ ਸਰਕਾਰਾਂ ਵੀ ਸਾਡੇ ਸੂਬੇ ਦੇ ਵਿੱਚ ਬਣਾਈਆਂ।
ਜੇ ਅਸੀਂ ਉਮੀਦ ਨਹੀਂ ਕਰਨੀ, ਜੇ ਉਹ ਸਾਨੂੰ ਇਨਸਾਫ ਨਹੀਂ ਦੇ ਸਕਦਾ, ਫਿਰ ਉਹ ਸੰਵਿਧਾਨ ਦੀ ਕਾਪੀ ਜਿਹੜੀ ਹੱਥ 'ਚ ਫੜ ਕੇ ਰੱਖਦੇ ਨੇ ਦੋਨੋਂ ਭੈਣ ਭਰਾ, ਤੇ ਉਹਨਾਂ ਦੇ ਮਗਰ ਜਿਹੜੇ ਸੋ ਕਾਲਡ ਲੀਡਰ ਸਾਡੇ ਪੰਜਾਬ ਵਾਲੇ ਨੇ, ਉਹ ਵੀ ਉਹਨਾਂ ਦੀ ਰੀਸ ਕਰਕੇ ਨਾ ਸੰਵਿਧਾਨ ਦੀ ਕਾਪੀ ਚੱਕ ਕੇ ਰੱਖਦੇ ਨੇ। ਫਿਰ ਇਹਨੂੰ ਰੱਖ ਦਿਓ ਕਿਤੇ ਪਾਸੇ।
ਭਾਈ ਜਸਵੰਤ ਸਿੰਘ ਖਾਲੜਾ ਤਾਂ ਖੁਦ ਮੈਦਾਨ 'ਚ ਉਤਰੇ ਸੀ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਖੌਫ ਹੈ ਕਿਸੇ ਵੀ ਸ਼ਖਸ ਦੇ ਅੰਦਰ, ਸਾਨੂੰ ਕਿਸੇ ਨੇ ਤਾਂ ਇਨਸਾਫ ਦੇਣਾ ਨਹੀਂ, ਖੁਦ ਜੇਕਰ ਅਸੀਂ ਇਸ ਮੈਦਾਨ ਦੇ ਵਿੱਚ ਉਤਰਾਂਗੇ ਤਾਂ ਫਿਰ ਉਹੀ ਹਾਲ ਹੋਣਾ?
ਆਉਂਦੇ ਜੀ, ਮੈਨੂੰ ਮੈਸੇਜ ਆਉਂਦਾ ਜੀ,
ਸਿਸਟਮ ਤਾਂ ਉਹੀ ਹੈ, ਬਦਲਿਆ ਕੁਝ ਨਹੀਂ।
ਸਿਸਟਮ ਉਹੀ, ਮੈਨੂੰ ਮੈਸੇਜ ਆਉਂਦੇ ਨੇ ਜੀ। ਉਹ ਕਹਿੰਦੇ ਵੀ ਸਿਕਿਉਰਿਟੀ ਰੱਖੋ ਆਪਣੇ ਨਾਲ, ਬੰਦੇ ਰੱਖੋ ਨਾਲ, ਇਕੱਲਿਆਂ ਨਹੀਂ ਜਾਣਾ, ਬਚ ਕੇ ਜਾਣਾ, ਐਦਾਂ ਜਾਣਾ। ਖੌਫ ਆ ਸਾਡੇ ਮਨਾਂ ਦੇ ਵਿੱਚ।
ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਰਾਂ ਦੀ ਫੋਟੋ ਕਿਸੇ ਨੇ ਜਦੋਂ ਉਹਦੇ ਵਿੱਚ ਪਾ ਕੇ ਦੇਖੀ ਤੇ ਉਹਨਾਂ ਦੀ ਪੱਗ ਗਾਇਬ ਸੀ ਸਿਰ ਤੋਂ, ਉਹਨਾਂ ਦੇ ਜਿਹੜੇ ਵਾਲ ਆ ਉਹ ਕੱਟੇ ਹੋਏ ਨੇ। ਇੱਕ ਫੋਟੋ ਇਦਾਂ ਦੀ ਵੀ ਆਈ ਕਿ ਦਰਬਾਰ ਸਾਹਿਬ ਦੀ ਫੋਟੋ ਤੁਸੀਂ ਦੇਖ ਰਹੇ ਹੋ ਕਿ ਹੜ੍ਹ ਆਇਆ ਤੇ ਉਹਦੇ ਵਿੱਚ ਡਿੱਗਦਾ ਹੋਇਆ ਇੱਕ ਪਾਸਾ ਦਰਬਾਰ ਸਾਹਿਬ ਦਾ ਦਿਖਾਇਆ ਜਾ ਰਿਹਾ। ਤੁਹਾਨੂੰ ਲੱਗਦਾ ਕਿ ਇਹ ਸਾਜ਼ਿਸ਼ ਕਿਸੇ ਵੀ ਲੈਵਲ ਤੇ ਹੋਵੇ, ਇਹ ਖਤਮ ਨਹੀਂ ਹੋ ਸਕਦੀ? ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪੰਜਾਬ ਤਕਸੀਮ ਦਰ ਤਕਸੀਮ ਦਰ ਤਕਸੀਮ, ਪੰਜਾਬ ਬਹੁਤ ਵਾਰ ਵੰਡਿਆ ਗਿਆ। ਇਕੱਲੇ 47 ਦੀ ਗੱਲ ਨਾ ਕਰੀਏ, 47 ਤੋਂ ਲੈ ਕੇ 1994-95 ਤੱਕ ਜੋ ਕੁਝ ਵਾਪਰਿਆ, ਉਹਦੇ ਜ਼ਖਮ ਹਮੇਸ਼ਾ ਅੱਲੇ ਹੈ, ਕਦੇ ਉਸ ਤੇ ਮੱਲਮ ਨਾ ਤਾਂ ਲੱਗਣੀ ਹੈ ਤੇ ਨਾ ਹੀ ਕਿਸੇ ਨੇ ਕੋਸ਼ਿਸ਼ ਕੀਤੀ ਹੈ। ਉਮੀਦ ਇਸ ਦੇ ਵਿੱਚ ਹਰ ਉਹ ਸਿੱਖ ਜਿਹੜਾ ਇਹ ਮੰਨਦਾ ਹੈ ਕਿ ਸਾਡੇ ਨਾਲ ਧੱਕਾ ਹੋਇਆ ਸੀ, ਉਹ ਅੱਜ ਵੀ ਇਸ ਉਮੀਦ ਦੇ ਅੰਦਰ ਹੈ ਕਿ ਕੋਈ ਅਜਿਹਾ ਉੱਠੇਗਾ, ਸੱਤਾ ਦੇ ਵਿੱਚ ਬੈਠੇਗਾ, ਜੋ ਸਾਡੇ ਇਹਨਾਂ ਜ਼ਖਮਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰੇਗਾ, ਸ਼ਾਇਦ ਸਾਡੀਆਂ ਅੰਦਰਾਂ ਠੰਡੀਆਂ ਹੋ ਜਾਣ, ਪਰ ਉਮੀਦ ਹਾਲੇ ਜਿਉਂ ਦੀ ਤਿਉਂ ਆ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਜਦੋਂ ਅਸੀਂ ਇਹ ਇੰਟਰਵਿਊ ਰਿਕਾਰਡ ਕਰ ਰਹੇ ਹਾਂ ਤਾਂ ਅੱਜ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ। 47 ਦੀ ਗੱਲ ਇਸ ਕਰਕੇ ਕੀਤੀ ਹੈ, ਪਰ ਅਸੀਂ 95 ਤੱਕ ਪਹੁੰਚਾਂਗੇ। 47 ਦੇ ਵਿੱਚ ਵੰਡ ਹੋਈ, ਸੰਤਾਪ ਪੰਜਾਬ ਨੇ ਹੰਢਾਇਆ, 84 ਵਾਪਰਿਆ ਔਰ ਉਸ ਤੋਂ ਬਾਅਦ ਜੋ ਕੁਝ ਵਾਪਰਿਆ ਉਹਦਾ ਸ਼ਾਇਦ ਮੈਂ ਨਾ ਜ਼ਿਕਰ ਕਰਾਂ ਤਾਂ ਬਿਹਤਰ ਹੋਏਗਾ, ਤੁਸੀਂ ਸਭ ਜਾਣਦੇ ਹੋ। ਪਿਛਲੇ ਦਿਨੀ rahul gandhi ਹੋਰਾਂ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ। ਉਹਨਾਂ ਕਿਹਾ ਕਿ ਵੋਟ ਚੋਰੀ ਹੋਈ ਹੈ, ਇੱਕੋ ਕਨਸਟੀਚਿਊਂਸੀ ਦੇ ਅੰਦਰ 1 ਲੱਖ ਜਾਲੀ ਵੋਟ ਬਾਹਰ ਨਿਕਲੀ। ਠੀਕ ਹੈ, ਉਹ ਉਹਨਾਂ ਦਾ ਪੋਲੀਟੀਕਲ ਮੋਟਿਵ ਹੈ, ਉਹਨਾਂ ਨੇ ਲੋਕਾਂ ਤੱਕ ਲਿਆਂਦਾ, ਉਸ ਦਾ ਰੌਲਾ ਪੋਲੀਟੀਕਲ ਤੌਰ ਤੇ ਪਿਆ ਵੀ ਕਿ ਅਜਿਹਾ ਥੋੜ੍ਹੀ ਹੋਣਾ ਚਾਹੀਦਾ ਹੈ, ਸੰਵਿਧਾਨ ਹੈ, ਡੈਮੋਕ੍ਰੈਟਿਕ ਇਹ ਸਾਡਾ ਦੇਸ਼ ਹੈ, ਇਸ ਦੇ ਵਿੱਚ ਸਾਰਾ ਕੰਮ ਠੀਕ ਹੋਣਾ ਚਾਹੀਦਾ, ਪਰ ਅਜਿਹਾ ਨਹੀਂ ਹੋਇਆ। rahul gandhi ਦੀ ਚਰਚਾ ਹੋਣ ਲੱਗੀ, ਪਰ rahul gandhi ਹੋਰਾਂ ਨੂੰ ਇੱਕ ਮਿਹਣਾ ਵੱਜਿਆ, ਮਿਹਣਾ ਵੱਜਿਆ ਪੰਜਾਬ ਚੋਂ। ਪੰਜਾਬ ਦੇ ਇੱਕ ਨੌਜਵਾਨ ਨੇ ਮਿਹਣਾ ਮਾਰਿਆ ਕਿ ਠੀਕ ਹੈ, ਤੁਹਾਡੇ ਨਾਲ ਸਹਿਮਤ ਹਾਂ ਕਿ ਸੰਵਿਧਾਨ ਦੇ ਅੰਦਰ ਇਹ ਸਾਰਾ ਕੁਝ ਹੋਣਾ ਚਾਹੀਦਾ ਹੈ, ਪਰ ਸਾਡੀ ਵੀ ਇੱਕ ਤੁਹਾਡੇ ਤੋਂ ਉਮੀਦ ਹੈ, ਹੁਣ ਜਾਗ ਗਈ ਕਿ ਤੁਹਾਡੀ ਸਰਕਾਰ ਤੁਹਾਡੇ ਪੁਰਖਿਆਂ ਦੇ ਵੱਲੋਂ ਜਦੋਂ ਸੱਤਾ ਸੰਭਾਲੀ ਜਾ ਰਹੀ ਸੀ 1984 ਦੇ ਵਿੱਚ, ਉਦੋਂ ਕੁਝ ਵਾਪਰਿਆ ਸੀ ਔਰ ਉਸ ਦੇ ਵਿੱਚ ਸਾਡੇ ਬਹੁਤ ਸਾਰੇ ਆਪਣੇ ਗੁੰਮਨਾਮ ਹੋ ਗਏ। ਸਾਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਲੱਗਾ ਕਿ ਉਹ ਜਿਉਂਦੇ ਨੇ, ਉਹਨਾਂ ਦੀ ਮੌਤ ਹੋ ਗਈ ਸੀ, ਜੇ ਹੋ ਗਈ ਸੀ ਤਾਂ ਕੀ ਉਹਨਾਂ ਨੂੰ ਉਹ ਮਾਣ ਸਤਿਕਾਰ ਜੋ ਇੱਕ ਲਾਸ਼ ਨੂੰ ਜਾਂ ਮੁਰਦੇ ਨੂੰ ਮਿਲਣਾ ਚਾਹੀਦਾ, ਕੀ ਉਹ ਮਿਲਿਆ ਸੀ ਜਾਂ ਨਹੀਂ ਮਿਲਿਆ ਸੀ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਚਲੋ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਜੇ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੀ ਹੋ ਤਾਂ ਫਿਰ ਸਾਡੇ ਵੀ ਲੱਭ ਕੇ ਦਿਓ। ਤੁਸੀਂ ਮਰਿਆਂ ਨੂੰ ਜਿੰਦਾ ਕਰਕੇ ਲੈ ਕੇ ਆਏ ਹੋ ਤਾਂ ਤੁਹਾਡੇ ਤੋਂ ਉਮੀਦ ਹੈ ਕਿ ਤੁਸੀਂ ਸਾਡੇ ਵੀ ਜਿੰਦਾ ਕਰੋਗੇ, ਕਿਉਂਕਿ ਤੁਹਾਡੇ ਰਾਜ ਦੇ ਅੰਦਰ ਹੋਇਆ ਸੀ ਤੇ ਅੱਜ ਤੁਸੀਂ ਆਪੋਜੀਸ਼ਨ ਦੇ ਲੀਡਰ ਹੋ। ਮੇਰੇ ਨਾਲ ਇਹ ਗੱਲਬਾਤ ਦੇ ਕੁਝ ਅੰਸ਼ ਜਿਹੜੇ ਸੁਣੇ ਆ, ਇਹ ਮੇਰੇ ਨਾਲ ਗੱਲਬਾਤ ਕਰ ਰਹੇ ਨੇ ਖੁਸ਼ਿੰਦਰ ਸਿੰਘ ਜੰਡ ਸਾਹਿਬ, ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਇਹ ਨੌਜਵਾਨ ਸਮਾਜ ਸੇਵੀ ਹੈ, ਆਮ ਤੌਰ ਤੇ ਵਾਤਾਵਰਨ ਦੀ ਗੱਲ ਕਰਦੇ ਆ, ਤਮਾਮ ਪੰਜਾਬ ਦੇ ਮੁੱਦਿਆਂ ਤੇ ਚਰਚਾ ਕਰਦੇ ਆ। ਮਿਹਣਾ ਮਾਰਨ ਵਾਲਾ ਇਹੋ ਹੀ ਨੌਜਵਾਨ ਹੈ। ਬਹੁਤ ਬਹੁਤ ਸਵਾਗਤ ਬਾਈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਫਤਿਹ ਜੀ। ਠੀਕ ਹੋ?
ਠੀਕ ਹੈ ਜੀ।
ਮਿਹਣਾ ਤਾਂ ਠੀਕ ਹੈ, ਮਿਹਣਾ ਤਾਂ ਮਾਰਤਾ, ਧੁਰ ਅੰਦਰ ਤੱਕ ਪਹੁੰਚਦਾ, ਜਿਹੜਾ ਬੰਦਾ ਇਸ ਕਹਾਣੀ ਨੂੰ ਜਾਣਦਾ ਉਹਦੇ ਧੁਰ ਅੰਦਰ ਤੱਕ ਪਹੁੰਚਦਾ ਕਿ ਗੱਲ ਕਹੀ ਕਿੱਥੋਂ ਆ ਤੇ ਗਈ ਕਿੱਥੇ ਆ। ਹੁਣ ਉਹ ਲੋਕ ਸੁਣਨਗੇ ਜਾਂ ਨਹੀਂ ਸੁਣਨਗੇ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ, ਪਰ ਜੇ ਤੁਸੀਂ ਇਹ ਮਿਹਣਾ rahul gandhi ਹੋਰਾਂ ਨੂੰ ਮਾਰਿਆ ਤਾਂ rahul gandhi ਹੋਰੀ ਬਹੁਤ ਵਾਰ ਮਾਫੀ ਮੰਗ ਗਏ ਇਸ ਵਿਸ਼ੇ ਤੇ, ਸ੍ਰੀ ਦਰਬਾਰ ਸਾਹਿਬ ਪਹੁੰਚ ਗਏ।
ਕਈ ਲੋਕਾਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਮੁਆਫ ਵੀ ਕਰਤਾ ਕਿ ਠੀਕ ਹੈ, rahul gandhi ਸਿਰ ਨੀਵਾਂ ਕਰਕੇ ਆਇਆ ਤਾਂ ਫਿਰ ਉਹਨੂੰ ਮੁਆਫ ਕਰ ਦੇਣਾ ਚਾਹੀਦਾ। ਤੁਸੀਂ ਇਹ ਮਿਹਣਾ ਕਿਵੇਂ, ਕਿਉਂ ਮਾਰਿਆ? ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜ਼ਖਮ ਇਹੋ ਜਿਹੇ ਆ ਜਿਹੜੇ ਕਦੇ ਭਰਨੇ ਨਹੀਂ।
ਅਸਲ ਦੇ ਵਿੱਚ ਜੀ ਇਹ ਮਿਹਣਾ ਹੈ ਨਹੀਂ ਜੀ, ਇਹ ਤਾਂ ਦਰਦ ਹੈ ਜੀ, ਇਹ ਦੁਖਾਂਤ ਆ। ਇਹ ਜੇ ਮੈਨੂੰ ਕਰਮਾਂ ਦੇ ਨਾਲ ਜੋੜਾਂ ਤਾਂ ਸਾਡੇ ਮਾੜੇ ਭਾਗ ਆ ਵੀ ਇੰਨੇ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ, 3 3.5 ਦਹਾਕੇ ਲੰਘਣ ਤੋਂ ਬਾਅਦ ਵੀ ਅਸੀਂ ਅੱਜ ਵੀ ਉਸੇ ਪਰਿਵਾਰ ਦੇ ਇੱਕ ਸ਼ਖਸ ਕੋਲੋਂ ਆਪਣੇ ਖੋਏ ਹੋਏ ਲੋਕਾਂ ਦਾ ਸਰਨਾਮਾ ਮੰਗ ਰਹੇ ਹਾਂ, ਜਿਸ ਪਰਿਵਾਰ ਨੇ ਪੂਰੀ ਤੈਅਸ਼ੁਦਾ ਵਿਉਂਤਬੰਦੀ ਦੇ ਨਾਲ ਸਾਡੇ ਲੋਕਾਂ ਨੂੰ ਗੁੰਮਨਾਮ ਕੀਤਾ।
ਇਹ ਸਾਡੀ ਮਜਬੂਰੀ ਹੈ।
ਇਹ ਸਾਡੀ ਮਜਬੂਰੀ ਹੈ, ਸਾਡਾ ਦੁਖਾਂਤ ਹੈ। ਹੁਣ ਅੱਜ ਦੇ ਦਿਨ ਉਹ ਆਪੋਜੀਸ਼ਨ ਦੇ ਲੀਡਰ ਹੈ, ਸੰਵਿਧਾਨ ਹੱਥ ਦੇ ਵਿੱਚ ਹੈ, ਲੋਕਤੰਤਰ ਦੀ ਗੱਲ ਹੋ ਰਹੀ ਆ, ਭਾਰਤ ਜੋੜੋ ਯਾਤਰਾ ਤੋਂ ਸ਼ੁਰੂ ਹੋ ਗਿਆ ਕੰਮ।
ਬਿਲਕੁਲ।
ਅਸੀਂ ਕਿੱਥੇ ਆ? ਭਾਰਤ ਤਾਂ ਜੋੜ ਲਿਆ, ਜਿਹੜੇ ਅਸੀਂ ਟੁੱਟੇ ਬੈਠੇ ਆ, ਜਿਹੜੇ ਅਸੀਂ ਟੁੱਟੇ ਬੈਠੇ ਆ। ਤੁਸੀਂ 47 ਦੀ ਗੱਲ ਕੀਤੀ, ਦੇਸ਼ ਆਜ਼ਾਦ ਹੋਇਆ ਪਰ ਪੰਜਾਬ ਤਾਂ ਵੰਡਿਆ ਗਿਆ ਨਾ। 10 ਲੱਖ ਤੋਂ ਉੱਪਰ ਬੰਦਾ ਮਾਰਿਆ ਗਿਆ,
ਜਿਹੜਾ ਕਿਸੇ ਨਾਂ ਨਹੀਂ ਲੱਗਾ।
ਹਾਂਜੀ।
ਕਿਹਨੇ ਮਾਰਿਆ, ਕਿਉਂ ਮਾਰਿਆ,
ਕਿੰਨਿਆਂ ਨਾਲ ਕੀ ਕੁਝ ਵਾਪਰਿਆ, ਜੀਆ ਘਾਤ ਹੋਇਆ, ਝੋਲੇ ਚੱਕ ਕੇ, ਕੱਲੇ ਕੱਪੜੇ ਚੱਕ ਕੇ, ਉਹ ਵੀ ਲੁੱਟ ਲਏ ਗਏ ਰਸਤੇ ਦੇ ਵਿੱਚ। ਸਾਰਾ ਕੁਝ ਛੱਡ ਕੇ ਲੋਕੀ ਇੱਧਰ ਆਏ, ਇੱਧਰ ਉੱਧਰ ਚਲੇ ਗਏ। ਉਹਦੇ ਜਸ਼ਨ ਮਨਾ ਰਹੇ ਹਾਂ ਅਸੀਂ ਅੱਜ ਦੇ ਦਿਨ। ਚਲੋ ਉਹ ਤਾਂ ਹੋ ਗਿਆ ਵੀ ਦੇਸ਼ ਵੰਡਿਆ ਗਿਆ, ਵੀ ਅਲੱਗ-ਅਲੱਗ ਦੋ ਦੇਸ਼ ਬਣ ਗਏ ਤੇ ਉਹ ਜਿਹੜੀ ਬਾਰਡਰ ਲਾਈਨ ਉਹ ਇੱਕ ਖਿੱਤੇ ਦੇ ਵਿੱਚ ਆ ਗਈ, ਪੰਜਾਬ ਦੇ ਵਿੱਚ ਆ ਗਈ।
ਕਲੇਮ ਖਤਮ ਹੋ ਗਿਆ।
ਸਬਰ ਕਰਨ ਲਈ ਗੱਲ ਹੈਗੀ ਆ, ਸਬਰ ਕਰ ਸਕਦੇ ਆ, ਸਬਰ ਹੁੰਦਾ ਨਹੀਂ, ਇਹ ਮੈਂ ਕਹਿ ਸਕਦਾ ਵੀ ਸਬਰ ਕਰ ਸਕਦੇ ਆ।
ਕਰਨਾ ਪੈਂਦਾ।
ਜਿਨ੍ਹਾਂ ਦਾ ਸਾਰਾ ਕੁਝ ਉੱਧਰ ਰਹਿ ਗਿਆ ਜਾਂ ਜਿਹੜੇ ਉੱਧਰ ਚਲੇ ਗਏ ਉਹਨਾਂ ਦਾ ਇੱਧਰ ਰਹਿ ਗਿਆ, ਉਹਨਾਂ ਨੂੰ ਜੇ ਸਬਰ ਕਰਨ ਨੂੰ ਕਹੀਏ ਉਹ ਗਲ ਨੂੰ ਪੈਣਗੇ ਉਹ। ਕਿਉਂਕਿ ਅਸਲ ਦੁੱਖ ਉਹਨਾਂ ਨੇ ਹੰਢਾਇਆ, ਉਹਨਾਂ ਨੂੰ ਪਤਾ।
ਬਿਲਕੁਲ।
ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕਹਿ ਦਿੰਦੇ ਹਾਂ ਵੀ ਦੇਸ਼ ਵੰਡਿਆ ਗਿਆ, ਵੀ ਤਾਂ ਕਰਕੇ ਸਾਰਾ ਕੁਝ ਹੋ ਗਿਆ।
ਠੀਕ ਹੈ।
ਤੇ ਆਹ ਆਲਣਾ ਸਾਨੂੰ ਇੱਧਰ ਮਿਲਿਆ ਨਾ, ਉਸ ਲਾਈਨ ਨੇ, ਅੰਗਰੇਜ਼ ਦੀ ਖਿੱਚੀ ਹੋਈ ਲਾਈਨ ਨੇ ਸਾਨੂੰ ਹਿੰਦੁਸਤਾਨ ਨਾਲ ਜੋੜਤਾ। ਠੀਕ ਆ, ਸਾਨੂੰ ਇਸ ਦੇਸ਼ ਦੇ ਨਿਵਾਸੀ ਬਣਾਤਾ। ਪਰ ਇਸ ਦੇਸ਼ ਦੇ ਹੁਕਮਰਾਨਾਂ ਨੇ ਸਾਡੇ ਨਾਲ ਕੀ ਕੀਤਾ? 84 ਦੇ ਵਿੱਚ ਸਾਡੇ ਨਾਲ ਜੋ ਕੀਤਾ ਪੂਰੀ ਤੈਅਸ਼ੁਦਾ ਉਹਦੇ ਨਾਲ। ਤੇ ਅੱਜ ਉਸੇ ਪਰਿਵਾਰ ਦਾ ਇੱਕ ਫਰਜ਼ੰਦ ਖੜਾ ਹੁੰਦਾ ਤੇ ਉਹ ਕਹਿੰਦਾ ਵੀ ਮੈਂ ਦੇਸ਼ ਦੀ ਲੜਾਈ ਲੜ ਰਿਹਾ, ਲੋਕਾਂ ਦੀ ਲੜਾਈ ਲੜ ਰਿਹਾ, ਤੇ ਮੈਂ ਬਰਾਬਰਤਾ ਦੀ ਲੜਾਈ ਲੜ ਰਿਹਾ, ਮੈਂ ਲੋਕਤੰਤਰ ਦੀ ਸੰਵਿਧਾਨ ਦੀ ਲੜਾਈ ਲੜ ਰਿਹਾ। ਤੇ ਜੇ ਵਾਕਈ ਇਹ ਗੱਲ ਹੈਗੀ ਹੈ ਵੀ ਉਹ ਲੋਕਤੰਤਰ ਤੇ ਸੰਵਿਧਾਨ ਦੀ ਲੜਾਈ ਲੜ ਰਿਹਾ, ਤਾਂ ਸੰਵਿਧਾਨ ਦੇ ਜਿਹੜੇ ਸਾਨੂੰ ਹੱਕ ਦਿੱਤੇ ਹੋਏ ਨੇ ਤੇ ਦਿਓ ਸਾਨੂੰ ਹੱਕ ਫਿਰ।
ਦਿਓ ਸਾਨੂੰ ਸਰਨਾਮਾ। ਜਿਹੜਾ ਸੰਵਿਧਾਨ ਲਾਲ ਰੰਗ ਦੀ ਕਾਪੀ ਉਹ ਹੱਥ ਵਿੱਚ ਫੜ ਕੇ ਕਹਿੰਦੇ ਆ, ਉਹ ਸੰਵਿਧਾਨ ਉਹਨਾਂ ਪਰਿਵਾਰਾਂ ਨੂੰ ਵੀ ਉਹੀ ਅਧਿਕਾਰ ਦਿੰਦਾ ਜਿਹੜਾ ਬਾਕੀ ਦੇਸ਼ ਵਾਸੀਆਂ ਨੂੰ ਦਿੰਦਾ, ਤੇ ਉਹਨਾਂ ਕੋਲ ਵੀ ਇਹ ਅਧਿਕਾਰ ਹੈਗਾ ਵੀ ਉਹ ਆਪਣੇ ਜਿਹੜੇ ਉਹਨਾਂ ਟਾਈਮਾਂ ਦੇ ਵਿੱਚ ਖਪਾ ਦਿੱਤੇ ਗਏ ਲੋਕ, ਉਹਨਾਂ ਦੇ ਸਰਨਾਮੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਥੇ ਨੇ ਉਹ, ਤੇ ਉਹ ਹੋਇਆ ਕਿਉਂ ਸੀ ਉਹਨਾਂ ਨਾਲ, ਉਹਨਾਂ ਲੋਕਾਂ ਦਾ ਕਸੂਰ ਕੀ ਸੀ, ਕੀ ਕਸੂਰ ਸੀ ਉਹਨਾਂ ਦਾ ਜਿਨ੍ਹਾਂ ਦੇ ਘਰਾਂ ਦੇ ਦਰਵਾਜ਼ਿਆਂ ਤੇ ਨਿਸ਼ਾਨੀਆਂ ਲਾਈਆਂ ਗਈਆਂ, ਜਿਨ੍ਹਾਂ ਦੇ ਗਲਾਂ 'ਚ ਟਾਇਰ ਪਏ ਨਹੀਂ, ਕਸੂਰ ਕੀ ਉਹਨਾਂ ਦਾ?
ਇਹ ਸਿੱਖਾਂ ਦੇ ਪਰਿਵਾਰ ਆ, ਇੱਥੇ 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 ਅਟੈਕ ਕਰੋ। ਹਾਂ।
ਉਹਨਾਂ ਨੇ ਕੀ ਕ੍ਰਾਈਮ ਕੀ ਕੀਤਾ?
ਹੂੰ
ਉਹਨਾਂ ਨੇ ਦਿੱਲੀ ਦੇ ਵਿੱਚ ਰਹਿੰਦੇ ਜੁਰਮ ਕੀ ਕੀਤਾ ਉਹਨਾਂ ਨੇ?
ਹੂੰ ਹੂੰ
ਉਹਨਾਂ ਨੇ ਤਾਂ ਕੋਈ ਜੁਰਮ ਨਹੀਂ ਕੀਤਾ, ਉਹਨਾਂ ਨੇ ਕੋਈ ਗੋਲੀ ਨਹੀਂ ਚਲਾਈ, ਕੋਈ ਕਿਰਪਾਨ ਨਹੀਂ ਚਲਾਈ, ਉਹਨਾਂ ਨੇ ਕੁਝ ਨਹੀਂ ਕੀਤਾ ਹੈਗਾ।
ਹੂੰ
ਪਰ ਲੱਭ ਲੱਭ ਕੇ ਕੋਹ ਕੋਹ ਕੇ ਮਾਰੇ ਗਏ ਉਹ ਲੋਕ।
ਹੂੰ।
ਉਹਨਾਂ ਦੇ ਸਰਨਾਮੇ ਪੁੱਛਦੇ ਹਾਂ ਅਸੀਂ। ਫਿਰ ਉਸੇ ਬਲਦੀ ਅੱਗ ਨੂੰ ਜਦੋਂ ਦੁਬਾਰਾ 90 ਦੇ ਸਮੇਂ ਦੇ ਵਿੱਚ ਆ ਕੇ ਫਿਰ ਸੁਲਗਾਇਆ ਗਿਆ ਦੁਬਾਰਾ, ਫਿਰ ਉਦੋਂ ਸਾਡੀ ਨਸਲਕੁਸ਼ੀ ਇੱਥੇ ਹੋਈ ਪੰਜਾਬ ਦੇ ਵਿੱਚ। ਅਸੀਂ ਉਹਨਾਂ ਲੋਕਾਂ ਦੇ ਸਰਨਾਮੇ ਲੱਭਦੇ ਹਾਂ, ਉਹਨਾਂ ਲੋਕਾਂ ਦੇ ਸਰਨਾਮੇ ਅਸੀਂ ਮੰਗਦੇ ਹਾਂ ਜਿਹੜੇ ਇਹਨਾਂ ਦੇ ਕਿਸੇ ਟਾਈਮ ਇਹਨਾਂ ਦੀ ਦਾਦੀ ਵੱਲੋਂ, ਕਿਸੇ ਟਾਈਮ ਇਹਨਾਂ ਦੇ ਫਾਦਰ ਵੱਲੋਂ, ਰਾਜੀਵ ਗਾਂਧੀ ਵੱਲੋਂ, ਤੇ ਇਹਨਾਂ ਦੇ ਵੱਲੋਂ ਹੀ ਬਣਾਏ ਬੇਅੰਤ ਸਿੰਘ ਮੁੱਖ ਮੰਤਰੀ ਵੱਲੋਂ ਜਿਹੜੇ ਲੋਕ ਗੁੰਮਨਾਮ ਕੀਤੇ ਗਏ। ਅਸੀਂ ਕਹਿੰਦੇ ਵੀ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਹਾਂ, ਉਸੇ ਸੰਵਿਧਾਨ ਦੇ ਤਹਿਤ ਸਾਨੂੰ ਸਾਡੇ ਦਾ ਸਰਨਾਮਾ ਲੱਭ ਕੇ ਦੇ ਦੇ, ਜੇ ਵਾਕਈ ਸੰਵਿਧਾਨ ਦੀ ਗੱਲ ਕਰਦੇ ਤਾਂ।
ਪਰ ਕੋਈ ਇਸ ਤੇ ਗੱਲ ਕਰਨੀ ਨਹੀਂ ਚਾਹੁੰਦਾ ਨਾ। Rahul Gandhi ਕਿਉਂ ਇਸ ਤੇ ਗੱਲ ਕਰੇਗਾ ਕਿ ਮੈਂ ਲੜਾਈ ਲੜਦਾ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਵਾਂਗੂ, ਠੀਕ ਹੈ, ਮੈਂ ਹੁਣ ਦੀ ਸੱਤਾ ਦੇ ਨਾਲ ਗੱਲ ਕਰਦਾ। ਮੈਨੂੰ ਲੱਗਦਾ ਕਿ ਉਨੇ ਹੀ ਦੋਸ਼ੀ ਤਾਂ ਅਸੀਂ ਵੀ ਹਾਂ ਜਿਨ੍ਹਾਂ ਨੇ ਉਸ 84 ਤੋਂ ਬਾਅਦ ਵਾਪਰੇ ਸਾਰੇ ਕਾਂਡ ਨੂੰ ਭੁਲਾਉਂਦਿਆਂ ਹੋਇਆਂ ਕਈ ਵਾਰ ਸਰਕਾਰਾਂ ਵੀ ਸਾਡੇ ਸੂਬੇ ਦੇ ਵਿੱਚ ਬਣਾਈਆਂ।
ਠੀਕ ਹੈ ਜੀ ਗੱਲ। ਜੇ ਅਸੀਂ ਉਮੀਦ ਨਹੀਂ ਕਰਨੀ, ਜੇ ਉਹ ਸਾਨੂੰ ਇਨਸਾਫ ਨਹੀਂ ਦੇ ਸਕਦਾ, ਫਿਰ ਉਹ ਸੰਵਿਧਾਨ ਦੀ ਕਾਪੀ ਜਿਹੜੀ ਹੱਥ 'ਚ ਫੜ ਕੇ ਰੱਖਦੇ ਨੇ ਦੋਨੋਂ ਭੈਣ ਭਰਾ, ਤੇ ਉਹਨਾਂ ਦੇ ਮਗਰ ਜਿਹੜੇ ਸੋ ਕਾਲਡ ਲੀਡਰ ਸਾਡੇ ਪੰਜਾਬ ਵਾਲੇ ਨੇ, ਉਹ ਵੀ ਉਹਨਾਂ ਦੀ ਰੀਸ ਕਰਕੇ ਨਾ ਸੰਵਿਧਾਨ ਦੀ ਕਾਪੀ ਚੱਕ ਕੇ ਰੱਖਦੇ ਨੇ।
ਹੂੰ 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 ਹੂੰ।
ਫਿਰ ਇਹਨੂੰ ਰੱਖ ਦਿਓ ਕਿਤੇ ਪਾਸੇ, ਇਹਨੂੰ ਕੈਰੀ ਨਾ ਕਰੋ ਨਾਲ, ਇਹਨੂੰ ਹਰ ਇੱਕ ਜਗ੍ਹਾ ਮੂਹਰੇ ਨਾ ਦਿਖਾਓ ਕਿਸੇ ਨੂੰ। ਫਿਰ ਸੰਵਿਧਾਨ ਦੀ ਗੱਲ ਨਾ ਕਰਨ, ਉਹ ਵੋਟਾਂ ਦੀ ਗੱਲ ਕਰਨ ਫਿਰ ਜੀ।
ਉਹਨਾਂ ਦੀਆਂ ਪੋਲੀਟੀਕਲ ਮਜਬੂਰੀਆਂ, ਪੋਲੀਟੀਕਲ ਮਜਬੂਰੀਆਂ।
ਨਹੀਂ ਜੀ, ਉਹ ਫਿਰ ਕਰਨ VOTING ਲਿਸਟਾਂ ਦੀ ਗੱਲ ਸਿਰਫ, ਫਿਰ ਵੀ ਇੰਨੀਆਂ ਵੱਧ ਗਈਆਂ, ਇੰਨੀਆਂ ਘਟ ਗਈਆਂ, ਉਹ ਗੱਲ ਕਰਨ, ਕਰ ਲੈਣ।
ਹਾਂ। ਹੂੰ
ਫਿਰ ਸੰਵਿਧਾਨ ਨਾ ਹੱਥ ਦੇ ਵਿੱਚ ਫੜਨ। ਜੇ ਸੰਵਿਧਾਨ ਹੱਥ 'ਚ ਫੜਨਾ, ਫਿਰ ਸੰਵਿਧਾਨ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦਿੰਦਾ, ਫਿਰ ਦੇਣ ਸਾਨੂੰ ਹੱਕ ਜੀ। ਸਾਡੀ ਮੰਗ ਸਿੱਧੀ ਆ ਵੀ ਜੇ ਸੰਵਿਧਾਨ ਦੀ ਗੱਲ ਆ ਤਾਂ ਅਸੀਂ ਵੀ ਉਸ ਸੰਵਿਧਾਨ ਦੇ ਵਿੱਚ ਬੈਠੇ ਹਾਂ, ਤੇ ਜੇ ਸਾਨੂੰ ਬਾਹਰ ਕੱਢਣਾ ਫਿਰ ਸੰਵਿਧਾਨ ਨਾ ਫੜੋ ਹੱਥ ਦੇ ਵਿੱਚ, ਐਵੇਂ ਡਰਾਮੇ ਨਾ ਕਰੋ।
ਹੂੰ।
ਫਿਰ ਇਹ ਤਾਂ ਜਾਇਜ਼ ਮੰਗ ਹੈ ਜੀ।
ਨਹੀਂ, ਪਰ ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਸੈਂਟਰ ਦੇ ਵਿੱਚ ਵੀ ਉਸ ਤੋਂ ਬਾਅਦ ਸਰਕਾਰ ਰਹੀ ਹੈ,
ਹੂੰ
ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਵਾਰ ਉਸ ਤੋਂ ਬਾਅਦ ਸਰਕਾਰਾਂ ਬਣੀਆਂ। ਜ਼ਾਹਿਰ ਜਿਹੀ ਗੱਲ ਹੈ ਕਿ ਕਾਂਗਰਸ ਨੇ ਤਾਂ ਇਹ ਵਿਸ਼ਾ ਕਦੇ ਵੀ ਨਹੀਂ ਛੇੜਨਾ, ਕਿਉਂਕਿ ਉਹਨਾਂ ਨੂੰ ਸਿੱਧਾ ਸਿੱਧਾ ਡੈਮੇਜ ਹੈ ਇਸ ਗੱਲ ਦਾ ਕਿ ਹਾਂ ਬਿਲਕੁਲ ਲਾਲਚੀ ਹੈ, ਦੋਵੇਂ ਚੀਜ਼ਾਂ ਨੇ, ਦੋਵੇਂ ਚੀਜ਼ਾਂ ਨੇ।
ਹੂੰ ਨਹੀਂ, ਲਾਲਚੀ ਨੇ, ਸਵਾਰਥੀ ਨੇ, ਜੇ ਉਹ ਮੁੱਦਾ ਛੇੜਨਗੇ।
ਜੇ ਦੂਜੀਆਂ ਸਰਕਾਰਾਂ ਆਈਆਂ ਨੇ, ਅੱਜ ਸੱਤਾ ਦੇ ਵਿੱਚ ਕੋਈ ਹੋਰ ਸਰਕਾਰ ਬੈਠੀ ਹੈ, ਹੋਰ ਪਾਰਟੀ ਬੈਠੀ ਹੈ, ਗੱਲ ਤਾਂ ਉਹਨਾਂ ਨੇ ਵੀ ਨਹੀਂ ਕਦੇ ਕੀਤੀ, ਕੋਸ਼ਿਸ਼ ਤਾਂ ਉਹਨਾਂ ਨੇ ਵੀ ਨਹੀਂ ਕੀਤੀ।
ਹੂੰ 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 ਉਹਨਾਂ ਨੇ ਜਿਨ੍ਹਾਂ ਨੇ ਗੱਲ ਕਰਨੀ ਸੀ ਉਹ ਪੰਜਾਬ ਦੀ ਗੱਲ ਤਾਂ ਨਹੀਂ ਸੀ ਕਰਦੇ ਕਿਉਂਕਿ ਉਹਨਾਂ ਦੇ ਘਰਾਂ ਨੂੰ ਵਜ਼ੀਰੀਆਂ ਨਹੀਂ ਸੀ ਜਾਣੀਆਂ ਮੁੜ ਕੇ।
ਹਾਂ, ਨਿੱਜੀ ਮੁਫਾਦਾਂ ਕਰਕੇ ਕੌਮ ਅੱਜ ਵੀ ਇਹਨਾਂ ਹਾਲਾਤਾਂ 'ਚ।
ਹਾਂਜੀ ਹਾਂਜੀ, ਮੈਂ ਉੱਥੇ ਹੀ ਆਉਣਾ ਜੀ। ਤੱਕੜੀ ਦੇ ਇੱਕ ਪੱਲੜੇ ਦੇ ਵਿੱਚ ਪੰਜਾਬ ਦੇ ਹੱਕਾਂ ਨੂੰ ਰੱਖਤਾ ਤੇ ਦੂਜੇ ਪੱਲੜੇ ਦੇ ਵਿੱਚ ਅਗਲੇ ਨੇ ਵਜ਼ੀਰੀਆਂ ਨੂੰ ਰੱਖਤਾ, ਤੋਲਤਾ।
ਹੂੰ
ਤੇ ਕਦੇ ਮੁੰਡਾ ਵਜ਼ੀਰ ਹੈ, ਕਦੇ ਨੂੰਹ ਵਜ਼ੀਰ ਹੈ, ਜਿਹੜੇ ਤਾਂ ਦੂਸਰੇ ਨੇ। ਤੇ ਜਿਹੜੇ ਕਾਂਗਰਸ ਵਾਲੇ ਉਹ ਗੱਲ ਕਿਉਂ ਕਰਨਗੇ ਜੀ? ਉਹਨਾਂ ਨੇ ਬਾਹਰ ਦਾ ਰਸਤਾ ਦੇਖਣਾ।
ਹੂੰ
ਸਿਆਸੀ ਸੱਤਾ ਦੀ ਭੁੱਖ ਹੈ ਜਿਹੜੀ, ਉਹ ਸਿਆਸੀ ਸੁੱਖ ਜਿਹੜਾ ਉਹ ਮਾਣ ਰਹੇ ਨੇ, ਉਹ ਤੋਂ ਵਾਂਝੇ ਹੋਣਾ ਉਹਨਾਂ ਨੇ।
ਹੂੰ
ਉਹ ਆਪਣੇ ਨਾਲ ਧੋਖਾ ਕਰ ਸਕਦੇ ਆ, ਸਭ ਨਾਲ ਧੋਖਾ ਕਰਦੇ ਆ, ਚਾਪਲੂਸੀ ਦੇ ਵਿੱਚ ਚਮਚਾਗਿਰੀ 'ਚ ਤਾਂ ਪਿੱਛੇ ਨਹੀਂ ਹਟ ਸਕਦੇ ਉਹ।
ਹੂੰ ਹੂੰ
ਤੇ ਕਾਂਗਰਸ ਦਾ ਇਹ ਤਾਂ ਕਾਂਗਰਸ ਦੀ ਮੈਂ ਇੱਕ ਗੱਲ ਕਰਾਂ ਵੀ ਤਾਂ ਡਿਜ਼ਾਈਨ ਹੈ ਕਾਂਗਰਸ ਦਾ ਇਦਾਂ ਦਾ, ਕਾਂਗਰਸ ਦਾ ਕਲਚਰ ਇਹੀ ਹੈ ਵੀ ਉੱਥੇ ਚਮਚਿਆਂ ਦੀ ਬਹੁਤਾਤ ਰਹਿੰਦੀ ਹੈ, ਚਮਚਿਆਂ ਦੀ ਭਰਮਾਰ ਆ।
ਹੂੰ ਹੂੰ
ਲੀਡਰ ਤਾਂ ਉੱਥੇ ਕੋਈ ਵੀ ਨਹੀਂ ਹੈਗਾ। ਲੀਡਰ ਦਾ ਕੰਮ ਕੀ ਹੁੰਦਾ ਜੀ? ਲੀਡਰ ਦੀ ਕੁਆਲਿਟੀ ਹੁੰਦੀ ਵੀ ਆਪਣੇ ਲੋਕਾਂ ਦੀ ਗੱਲ ਕਰਨੀ, ਆਪਣੇ ਖਿੱਤੇ ਦੀ ਗੱਲ ਕਰਨੀ, ਦਰਪੇਸ਼ ਆ ਰਹੀਆਂ ਸਮੱਸਿਆਵਾਂ ਦੀ ਗੱਲ ਕਰਨੀ, ਮੁੱਦਿਆਂ ਦੀ ਗੱਲ ਕਰਨੀ।
ਬਿਲਕੁਲ, ਹੂੰ।
ਤੇ ਲੀਡਰ ਕੀ ਕਰਨ ਲੱਗੇ ਪਏ ਆ? rahul gandhi ਜਿੰਦਾਬਾਦ, ਪ੍ਰਿਯੰਕਾ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ। ਸਾਡੇ ਵਾਲੇ ਤਾਂ ਇਹ ਕਰਦੇ ਨੇ, ਬੈਰੀਕੇਡ ਟੱਪ ਟੱਪ ਕੇ ਦਿਖਾਉਂਦਾ ਪੰਜਾਬ ਦਾ ਪ੍ਰਧਾਨ, ਕਦੇ ਉਹ ਟੀ-ਸ਼ਰਟ ਪਾ ਲੈਂਦਾ।
ਪਰ ਤੁਹਾਨੂੰ ਲੱਗਦਾ ਕਿ ਐਡੀ ਹਿੰਮਤ ਕਿਸੇ 'ਚ ਹੈ ਕਿ ਕੋਈ ਭਾਈ ਜਸਵੰਤ ਸਿੰਘ ਖਾਲੜਾ ਬਣ ਜਾਊਗਾ? ਤੁਸੀਂ ਬੇਸ਼ੱਕ ਉਸ ਰਾਹ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹੋ, ਤੁਹਾਡੀਆਂ ਗੱਲਾਂ ਕੁਝ ਉਸ ਪਾਸੇ ਵੱਲ ਨੂੰ ਜਾਂਦੀਆਂ, ਬੇਸ਼ੱਕ ਤੁਸੀਂ ਖੁਦ ਨਹੀਂ, ਤੁਸੀਂ ਕਨਸਟੀਟਿਊਸ਼ਨ ਦੇ ਅੰਦਰ ਰਹਿ ਕੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਠੀਕ ਹੈ ਤੁਸੀਂ ਸੱਤਾ 'ਚ ਜਾਓ ਜਾਂ ਆਪੋਜੀਸ਼ਨ 'ਚ ਰਹੋ, ਤੁਸੀਂ ਸਾਨੂੰ ਸਾਡਾ ਹੱਕ ਦਿਓ।
ਹੂੰ
ਪਰ ਭਾਈ ਜਸਵੰਤ ਸਿੰਘ ਖਾਲੜਾ ਤਾਂ ਖੁਦ ਮੈਦਾਨ 'ਚ ਉਤਰੇ ਸੀ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਖੌਫ ਹੈ ਕਿਸੇ ਵੀ ਸ਼ਖਸ ਦੇ ਅੰਦਰ ਕਿ ਸਾਨੂੰ ਕਿਸੇ ਨੇ ਤਾਂ ਇਨਸਾਫ ਦੇਣਾ ਨਹੀਂ, ਖੁਦ ਜੇਕਰ ਅਸੀਂ ਇਸ ਮੈਦਾਨ ਦੇ ਵਿੱਚ ਉਤਰਾਂਗੇ ਤਾਂ ਫਿਰ ਉਹੀ ਹਾਲ ਹੋਣਾ?
ਆਉਂਦੇ ਜੀ, ਮੈਨੂੰ ਮੈਸੇਜ ਆਉਂਦਾ ਜੀ,
ਸਿਸਟਮ ਤਾਂ ਉਹੀ ਹੈ, ਬਦਲਿਆ ਕੁਝ ਨਹੀਂ,
ਸਿਸਟਮ ਉਹੀ, ਮੈਨੂੰ ਮੈਸੇਜ ਆਉਂਦੇ ਨੇ ਜੀ। ਉਹ ਕਹਿੰਦੇ ਵੀ ਸਿਕਿਉਰਿਟੀ ਰੱਖੋ ਆਪਣੇ ਨਾਲ, ਬੰਦੇ ਰੱਖੋ ਨਾਲ, ਇਕੱਲਿਆਂ ਨਹੀਂ ਜਾਣਾ, ਬਚ ਕੇ ਜਾਣਾ, ਐਦਾਂ ਜਾਣਾ। ਖੌਫ ਆ ਸਾਡੇ ਮਨਾਂ ਦੇ ਵਿੱਚ। ਤੇ ਇਹੀ ਮੇਰੀ ਗੱਲ ਇਹੀ ਹੈ ਜੀ, ਇੱਕ ਪਾਸੇ ਤਾਂ ਸੰਵਿਧਾਨ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਸਾਡੇ ਮਨਾਂ ਦੇ ਵਿੱਚ ਖੌਫ ਆ ਵੀ ਅਸੀਂ ਖੁੱਲ੍ਹ ਕੇ ਬੋਲ ਵੀ ਨਹੀਂ ਸਕਦੇ।
ਧਮਕਾਇਆ ਜਾਂਦਾ ਤੁਹਾਨੂੰ? ਹੂੰ
ਤੇ ਜਿਹੜੇ ਸੰਵਿਧਾਨ ਨੂੰ ਲਾਲ ਰੰਗ ਦੇ ਨੂੰ ਇਹ ਚੱਕੀ ਫਿਰਦੇ ਆ, ਉਹ ਸੰਵਿਧਾਨ ਮੈਨੂੰ ਮੇਰੇ ਹੱਕ ਦਿੰਦਾ ਨਹੀਂ ਵੀ ਮੈਂ ਖੁੱਲ੍ਹ ਕੇ ਬੋਲ ਸਕਾਂ।
ਹੂੰ
ਤੇ ਮੇਰੇ ਜ਼ਿਹਨ ਦੇ ਵਿੱਚ ਕੀ ਪਾਇਆ ਵਾ? ਡਰ, ਖੌਫ। ਉਹ ਕਿਵੇਂ ਪਾਇਆ ਗਿਆ? ਜਦੋਂ ਲਵਾਰਸ ਕੀਤਾ ਗਿਆ ਸਾਡੇ ਲੋਕਾਂ ਨੂੰ, ਉਹਨਾਂ ਨੂੰ ਮਾਰਿਆ ਗਿਆ ਘਰੋਂ ਚੱਕ ਚੱਕ ਕੇ, ਪੁਲਿਸ ਮੁਕਾਬਲੇ ਬਣਾਏ ਗਏ, ਚਮੜੀ ਲਾਹੀ ਗਈ ਹੈ ਚਮੜੀ।
ਹੂੰ
ਇਹ ਮੁਗਲ ਕਰਦੇ ਹੁੰਦੇ ਸੀ, ਨਹੁੰ ਖਿੱਚੇ ਗਏ, ਹੀਟਰ ਚਲਾ ਚਲਾ ਕੇ ਉੱਪਰ ਬਾਥਰੂਮ ਕਰਾ ਕੇ, ਬਾਜ ਪਾ ਪਾ ਕੇ ਗੁਪਤ ਅੰਗਾਂ ਦੇ ਵਿੱਚ। ਸੁਣਨੀ ਹੁੰਦੀਆਂ ਜੀ ਗੱਲਾਂ ਜਦੋਂ ਸਾਡੀਆਂ ਬਜ਼ੁਰਗ ਬੀਬੀਆਂ ਨਾ 84 ਦੀ ਗੱਲ ਕਰਦੀਆਂ ਨੇ ਵੀ ਕਿਵੇਂ ਮਿਰਚਾਂ ਤੱਕ ਕਿੱਥੇ ਕਿੱਥੇ ਕਿਵੇਂ ਪਾਈਆਂ ਗਈਆਂ, ਸੁਣਨੀ ਹੁੰਦੀਆਂ ਜੀ ਗੱਲਾਂ ਉਹ। ਤੇ ਬੋਲਣ ਦੇ ਲਈ ਵੀ ਅਸੀਂ ਬੋਲ ਨਹੀਂ ਸਕਦੇ। ਹੁਣ ਦੇਖੋ, ਤੁਸੀਂ ਗੱਲ ਕੀਤੀ ਵੀ ਕਿਤੇ ਨਾ ਕਿਤੇ ਤੁਸੀਂ ਖੌਫ ਦੀ ਗੱਲ ਕੀਤੀ, ਇਹਦਾ ਮਤਲਬ ਤੁਹਾਡੀ ਸਾਈਕੀ ਦੇ ਵਿੱਚ ਕਿਤੇ ਨਾ ਕਿਤੇ ਚੀਜ਼ ਪਈ ਆ।
ਹੂੰ
ਤੇ ਕਿਵੇਂ ਆ ਗਈ ਜੀ ਉਹ, ਕਿੱਥੋਂ ਆ ਗਈ ਉਹ? ਇਹ ਡੀਪ ਡਿਜ਼ਾਈਨ ਆ।
ਸਾਨੂੰ ਕੁੱਟਿਆ ਵੀ ਜਾਂਦਾ, ਸਾਨੂੰ ਲੁੱਟਿਆ ਵੀ ਜਾਂਦਾ, ਫਿਰ ਸਾਨੂੰ ਡਰਾਇਆ ਜਾਂਦਾ, ਫਿਰ ਸਾਨੂੰ ਚੁੱਪ ਵੀ ਕਰਵਾਇਆ ਜਾਂਦਾ। ਤੇ ਜੇ ਬੋਲੋ ਫਿਰ ਜਾਂ ਤਾਂ ਫਿਰ ਤੁਸੀਂ ਵੱਖਵਾਦੀ ਅੱਤਵਾਦੀ ਜਾਂ ਫਿਰ ਭਾਈ ਜਸਵੰਤ ਸਿੰਘ ਖਾਲੜੇ ਵਾਂਗੂ ਤੁਸੀਂ ਗੁੰਮਨਾਮ ਹੋ ਜਾਓਗੇ। ਇਹ ਸਾਡੇ ਦਿਮਾਗ 'ਚ ਪਾਤਾ ਨਾ ਜੀ, ਸਾਡੇ 'ਚ ਚੱਲ ਰਿਹਾ ਜੀ
ਹੁਣ ਤੱਕ ਸਿਲਸਿਲਾ ਹੁਣ ਤੱਕ ਚੱਲ ਰਿਹਾ ਹੈ। ਭਾਈ ਜਸਵੰਤ ਸਿੰਘ ਖਾਲੜਾ ਤੋਂ ਬਾਅਦ ਰੁਕਿਆ ਥੋੜੀ ਹੈ।
ਨਾ। ਤੇ ਠੀਕ ਹੈ, ਇਹ ਸਿਲਸਿਲਾ ਚੱਲਦਾ, ਰੁਕਣਾ ਨਹੀਂ ਹੈਗਾ। ਪਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਪੰਜਾਬ ਦੀ ਧਰਤੀ ਨੇ ਜਸਵੰਤ ਸਿੰਘ ਖਾਲੜੇ ਵਰਗੇ ਜੰਮਣੇ ਬੰਦ ਨਹੀਂ ਕਰਨੇ।
ਬਿਲਕੁਲ ਕਦੇ ਵੀ ਨਹੀਂ ਕਰਨਾ।
ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਦੇ ਨਾਲ ਕੰਮ ਕਰਦੀ ਸੀ, ਉਹਨਾਂ ਵਰਗੇ ਰੌਸ਼ਨ ਦਿਮਾਗ ਲੋਕ ਇਸ ਧਰਤੀ ਨੇ ਜੰਮਣੇ ਬੰਦ ਨਹੀਂ ਕਰਨੇ ਹੈਗੇ। ਕਿੱਥੇ ਤੋਂ ਲੈ ਲਓ, ਕਿੱਥੋਂ ਤੁਰਿਆ ਆਉਂਦਾ ਪੰਜਾਬ, ਕਾਬਲ ਕੰਧਾਰ ਤੋਂ ਕਿੱਥੋਂ ਤੁਰਿਆ ਆਉਂਦਾ ਪੰਜਾਬ, ਜੰਮਦਾ ਹੀ ਆਉਂਦਾ ਆਪਣੇ ਪੁੱਤਾਂ ਨੂੰ।
ਸਿਰਾਂ ਦੇ ਮੁੱਲ ਪੈਂਦੇ ਰਹੇ, ਖਤਮ ਤਾਂ ਹੁੰਦੇ ਨਹੀਂ।
ਲੱਭ ਲੱਭ ਕੇ ਮਾਰੇ ਗਏ, ਫਿਰ ਪੰਜਾਬ ਨੇ ਪੁੱਤ ਜੰਮਣੇ ਬੰਦ ਕਰਤੇ। ਮੇਰੀ ਇੱਕ ਛੋਟੀ ਜਿਹੀ ਚੰਗਿਆਰੀ ਹੈ, ਮੈਂ ਤਾਂ ਕੁਝ ਵੀ ਨਹੀਂ ਹੈਗਾ, ਮੈਂ ਤਾਂ ਇੱਕ ਛੋਟਾ ਜਿਹਾ ਦੀਵਾ।
ਤੁਹਾਡੇ ਧਿਆਨ 'ਚ ਹੋਊਗਾ ਕਿ ਮੈਂ ਸਿਸਟਮ ਦੀ ਗੱਲ ਕੀਤੀ ਸੀ, ਸਿਸਟਮ ਅੱਜ ਵੀ ਬਖਸ਼ ਨਹੀਂ ਰਿਹਾ।
ਹੂੰ
ਤੁਸੀਂ ਦੇਖੋ ਕਿ ਇੱਕ ਨਵਾਂ ਵਰਜ਼ਨ AI version ਆਇਆ, ਉਸ ਦੇ ਵਿੱਚ ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਸ ਤੇ ਜਥੇਦਾਰ ਸਾਹਿਬ ਵੀ ਗੱਲ ਕਰ ਚੁੱਕੇ ਨੇ ਕਿ ਜਦੋਂ ਤੁਸੀਂ AI ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੀ ਕੋਈ ਫੋਟੋ ਜਦੋਂ ਤੁਸੀਂ ਉਹਦੇ ਵਿੱਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਇੱਕ ਅੱਜ ਕੱਲ੍ਹ ਦੇ ਇਨਸਾਨ ਜਿਵੇਂ ਆਪਾਂ ਮੁੱਛਾਂ ਗੋਲ ਕਰਕੇ ਰੱਖਦੇ ਹਾਂ ਤੇ ਦਾੜੀਆਂ ਕੱਟ ਕੇ ਬਣਾ ਕੇ ਰੱਖਦੇ ਹਾਂ, ਇਸ ਤਰ੍ਹਾਂ ਦੀ ਫੋਟੋ ਕ੍ਰੀਏਟ ਕਰ ਦਿੰਦਾ।
ਹੂੰ ਹੂੰ ਹੂੰ
ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਰਾਂ ਦੀ ਫੋਟੋ ਕਿਸੇ ਨੇ ਜਦੋਂ ਉਹਦੇ ਵਿੱਚ ਪਾ ਕੇ ਦੇਖੀ ਤੇ ਉਹਨਾਂ ਦੀ ਪੱਗ ਗਾਇਬ ਸੀ ਸਿਰ ਤੋਂ, ਉਹਨਾਂ ਦੇ ਜਿਹੜੇ ਵਾਲ ਆ ਉਹ ਕੱਟੇ ਹੋਏ ਨੇ।
ਹੂੰ ਹੂੰ
ਇੱਕ ਫੋਟੋ ਇਦਾਂ ਦੀ ਵੀ ਆਈ ਕਿ ਦਰਬਾਰ ਸਾਹਿਬ ਦੀ ਫੋਟੋ ਤੁਸੀਂ ਦੇਖ ਰਹੇ ਹੋ ਕਿ ਹੜ੍ਹ ਆਇਆ ਤੇ ਉਹਦੇ ਵਿੱਚ ਡਿੱਗਦਾ ਹੋਇਆ ਇੱਕ ਪਾਸਾ ਦਰਬਾਰ ਸਾਹਿਬ ਦਾ ਦਿਖਾਇਆ ਜਾ ਰਿਹਾ।
ਹੂੰ
ਤੁਹਾਨੂੰ ਲੱਗਦਾ ਕਿ ਇਹ ਸਾਜ਼ਿਸ਼ ਕਿਸੇ ਵੀ ਲੈਵਲ ਤੇ ਹੋਵੇ ਇਹ ਖਤਮ ਨਹੀਂ ਹੋ ਸਕਦੀ? ਇਹ ਸਿਸਟਮ ਹੈ ਬਹੁਤ ਵੱਡਾ, ਖਿਲਾਫ ਚੱਲ ਰਿਹਾ ਜਿਹੜਾ ਕੋਈ ਵੀ ਚੀਜ਼ ਮਿਲਦੀ ਹੈ ਉਹਨੂੰ ਉਹ ਕੋਸ਼ਿਸ਼ ਕਰਦਾ ਕਿ ਇਹਨੂੰ ਕਿਵੇਂ ਗਾਇਬ ਕੀਤਾ ਜਾਣਾ ਚਾਹੀਦਾ।
ਬਹੁਤ ਵੱਡਾ ਜੀ। ਹੂੰ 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 ਛੁਪਵੇਂ।
ਜਦੋਂ ਇਹ ਫੋਟੋ ਅੱਜ ਤੋਂ ਬਾਅਦ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਰਾਂ ਦੀ ਜਦੋਂ ਅੱਜ ਤੋਂ ਬਾਅਦ ਇਹ ਜਦੋਂ ਵਾਇਰਲ ਹੋਊਗੀ, ਉਹ ਡੀਪ ਸਟੇਟਾਂ ਦੇ ਦਿਮਾਗ ਦੇ ਪਿੱਛੋਂ ਜਦੋਂ ਇਹ ਵਾਇਰਲ ਹੋਊਗੀ ਤਾਂ ਸਾਡੇ ਤੋਂ ਆਉਣ ਵਾਲੀਆਂ 50 ਸਾਲ ਬਾਅਦ ਜਿਹੜੀਆਂ ਪੁਸ਼ਤਾਂ ਹੋਣਗੀਆਂ ਉਹ ਇਹ ਕਹਿਣਗੀਆਂ ਕਿ ਪ੍ਰਧਾਨ ਮੰਤਰੀ ਸਰਦਾਰ ਤਾਂ ਕਦੇ ਹੋਇਆ ਹੀ ਨਹੀਂ।
ਹੂੰ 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 ਇਹ ਨਵੇਂ ਤਰੀਕੇ ਦੀ ਕਿਰਦਾਰ ਕੁਸ਼ੀ ਹੈ।
ਮੈਂ ਇਸ ਕਰਕੇ ਤੁਹਾਨੂੰ ਮੈਂ ਇਹ ਗੱਲ ਕਹਿ ਰਿਹਾ।
ਸਾਡੀ ਪਹਿਚਾਣ ਖਤਮ ਕਰਨ ਦਾ ਇੱਕ ਨਵਾਂ ਤਰੀਕਾ।
ਹਾਂ, ਗੱਲ ਕਿਸੇ ਨੇ ਵੀ ਨਹੀਂ ਕਰਨੀ,
ਸਿਰ ਤੋਂ ਪੱਗ, ਸਿਰ ਤੋਂ ਪੱਗ ਗਾਇਬ ਕਰਨ ਦਾ ਮਤਲਬ
ਮਤਲਬ ਇਹ ਹਾਂ ਮਨਮੋਹਨ ਹੋ ਸਕਦਾ ਮਨਮੋਹਨ ਸਿੰਘ ਦੇ ਨਾਲ ਕੁਝ ਹੋਰ ਵੀ ਲਗਾ ਦਿੱਤਾ ਜਾਵੇ,
ਸਰਦਾਰਾਂ ਦੀ ਹੋਂਦ ਖਤਮ ਕਰ ਦੇਣਾ, ਦਿਖਾਵੇ ਦੇ ਵਿੱਚ ਬੰਦ ਕਰ ਦੇਣਾ। ਨਹੀਂ, ਸਾਡੇ ਗੁਰੂ ਸਾਹਿਬਾਨਾਂ ਦੀ ਫੋਟੋਆਂ ਜਿਹੜੀਆਂ, ਇਹਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਹਾਂ ਜਿਹੜੇ ਲੋਕ ਆ।
ਸੰਭਵ ਹੈ।
ਜਦੋਂ ਇਹ ਅਲੱਗ-ਅਲੱਗ ਪ੍ਰਕਾਰ ਦੀਆਂ ਬਣੀਆਂ ਹੋਈਆਂ ਫੋਟੋਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜਾਂ ਰੀਲਾਂ ਰਾਹੀਂ, ਕੋਈ ਚੈਟ ਰਾਹੀਂ, ਕਿਸੇ ਰਾਹੀਂ ਸਾਡੇ ਤੱਕ ਪਹੁੰਚਦੇ ਨਾ, ਅਸੀਂ ਇਹਨਾਂ ਨੂੰ ਆਪ ਵੀ ਵਾਇਰਲ ਕਰਦੇ ਹਾਂ ਜੀ, ਅਸੀਂ ਆਪ ਲਾਈਕ ਕਰਦੇ ਹਾਂ ਉਹਨਾਂ ਨੂੰ, ਕਈ ਕਈ ਲੱਖ ਦੇ ਵਿੱਚ ਲਾਈਕ ਦਿੱਤੇ ਹੋਏ ਨੇ ਅਸੀਂ ਲੋਕਾਂ ਨੇ ਵੀ ਆਹ ਨਵੇਂ ਤਰ੍ਹਾਂ ਦੀ ਫੋਟੋ ਆ ਗਈ, ਸੋਹਣੀ ਲੱਗਦੀ ਹੈ। ਕਿਤੇ ਕਿਸੇ ਸਾਡੇ ਗੁਰੂ ਸਾਹਿਬਾਨ ਦੀ ਫੋਟੋ ਬਣਾਈ ਦੀ, ਹੱਸਦਿਆਂ ਦੀ ਗੱਲ ਕਰਦਿਆਂ ਦੀ, ਉਹ ਅਸੀਂ ਲਾਈਕ ਕਰਦੇ ਹਾਂ ਜੀ।
ਹੂੰ
ਇਹ ਸਾਡੀ ਵੀ ਮਾਨਸਿਕਤਾ ਦੀ ਘਾਟ ਹੈ ਨਾ। ਅਸਲ ਦੇ ਵਿੱਚ ਗੱਲ ਰੌਲਾ ਫੇਰ ਉੱਥੇ ਹੀ ਆ ਜਾਂਦਾ ਜੀ।
ਹੂੰ
ਜਿਹੜੇ ਸਾਡੇ ਆਗੂ ਆ ਨਾ, ਚਾਹੇ ਉਹ ਕੋਈ ਸਿਆਸੀ ਹੈ, ਚਾਹੇ ਕੋਈ ਧਾਰਮਿਕ ਆਗੂ ਹੈ, ਉਹਨਾਂ ਦੇ ਆਪ ਦੇ ਦਿਮਾਗਾਂ ਦੇ ਵਿੱਚ ਤੂੜੀ ਭਰੀ ਹੋਈ ਹੈ।
ਉਹ ਯੋਗ ਨਹੀਂ ਹੈਗੇ, ਉਹ ਆਪਣੀ ਕੌਮ ਨੂੰ ਸੇਧ ਦੇਣ ਜੋਗੇ ਰਹੇ ਨਹੀਂ ਹੈ ਜੀ। ਤੁਸੀਂ ਮੈਨੂੰ ਪਿਛਲੇ ਜਿੰਨੇ ਮਰਜ਼ੀ ਦਹਾਕਿਆਂ ਦੀ ਗੱਲ ਚੱਕ ਲਓ, ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕੋਈ ਵੀ ਸਿੱਖ ਪੜ੍ਹਿਆ ਲਿਖਿਆ ਅਫਸਰ ਪੈਦਾ ਕਰਿਆ, ਮੈਨੂੰ ਲਿਸਟ ਦੇ ਦਿਓ ਤੁਸੀਂ। ਕੋਈ ਗੱਲ, ਲੱਖਾਂ ਕਰੋੜਾਂ ਦਾ ਬਜਟ ਹੈ ਜੀ, ਇੱਕ ਪਰਿਵਾਰ ਦੇ ਮਗਰ ਲੱਗੇ ਹੋਏ ਆ, ਇੱਕ ਪਰਿਵਾਰ ਦੀ ਚਮਚਾਗਿਰੀ ਕਰਨ ਲੱਗੇ ਹੋਏ ਆ, ਠੀਕ ਆ। ਵਿੱਚੋਂ ਨਿਕਲਦੇ ਆ, ਨਵਾਂ ਕੋਈ ਨਾ ਕੋਈ ਖੜਾ ਹੋ ਜਾਂਦਾ, ਉਹ ਗੱਲ ਫੇਰ ਨਹੀਂ ਪੰਜਾਬ ਦੀ ਹੁੰਦੀ, ਫੇਰ ਦੂਜੇ ਨੂੰ ਭੰਡਣ ਭੰਡਾਉਣ ਦੇ ਵਿੱਚ ਲੱਗੇ ਆ ਤੇ ਅਸੀਂ ਲੋਕ ਬੈਠੇ ਤਮਾਸ਼ਾ ਦੇਖਦੇ ਨਹੀਂ ਸੁਣਦੇ। ਕਮੀ ਸਾਡੇ ਵਿੱਚ ਵੀ ਹੈ ਜੀ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਹੀ ਨਹੀਂ ਕਰਦੇ ਹੈਗੇ। ਅਸੀਂ ਆਪਣੇ ਲੋਕ ਆਪਣੇ ਸਾਡੇ ਘਰਾਂ ਦੇ ਵਿੱਚ ਕਿੰਨੀਆਂ ਕਿਤਾਬਾਂ ਪਈਆਂ ਨੇ, ਕਿਹੜੀ ਕਿਤਾਬ ਅਸੀਂ ਆਪਣੇ ਬੱਚਿਆਂ ਨੂੰ ਦਿੰਦੇ ਹਾਂ?
ਲਿਟਰੇਚਰ ਬਹੁਤ ਘੱਟ।
ਅਸੀਂ ਫੋਨ ਤਾਂ ਲੈ ਦੇਣਾ ਬੱਚੇ ਨੂੰ।
ਉਹ ਵੀ ਤਾਂ ਇੱਕ ਡਰ ਪੈਦਾ ਕਰਤਾ ਨਾ, ਜੇ ਤੁਹਾਡੇ ਘਰ ਦੇ ਵਿੱਚ ਤੁਸੀਂ ਲਿਟਰੇਚਰ ਰੱਖਦੇ ਹੋ, ਸੰਤ ਖਾਲਸਾ ਭਿੰਡਰਾਂ ਵਾਲਿਆਂ ਦਾ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਲਿਟਰੇਚਰ ਰੱਖਦੇ ਹੋ, ਤਾਂ ਉਹਦਾ ਵੀ ਤੁਹਾਨੂੰ ਅੰਜਾਮ ਪਤਾ ਕੀ ਹੈ, ਕਈ ਮੁੰਡੇ ਚੱਕ ਲਏ।
ਹਾਂ ਠੀਕ ਹੈ, ਉਹ ਲਿਟਰੇਚਰ ਨਾ ਰੱਖੋ, ਉਹਨੂੰ ਫੋਨ ਦੇ ਉੱਤੇ ਪੜ੍ਹ ਲਓ।
ਮੈਂ ਉਹੀ ਕਹਿਣਾ ਹੈ ਕਿ ਸਿਸਟਮ ਉੱਥੇ ਹੀ ਨਹੀਂ, ਸਿਸਟਮ ਹਰ ਚੀਜ਼ 'ਚ ਤੁਹਾਨੂੰ ਡੈਮੇਜ ਕਰਦਾ।
ਫਿਰ ਉਹ ਜਿਹੜਾ ਨਵਾਂ ਸਿਸਟਮ ਆਇਆ ਉਹਦੇ ਨਾਲ ਲੜਨ ਦੇ ਲਈ ਸਾਡੇ ਕੋਲ ਦਿਮਾਗ ਨਹੀਂ।
ਹਾਂ,
ਅਸੀਂ ਕਿਤਾਬਾਂ ਜ਼ਰੂਰ ਰੱਖਣੀਆਂ, ਫੋਨ ਤੇ ਕੱਢ ਲਓ, ਆਡੀਓ ਦੇ ਵਿੱਚ ਬੁੱਕਸ ਨੇ, PDF ਦੇ ਵਿੱਚ ਬੁੱਕਸ ਨੇ, ਬਾਕੀ ਲਾਅ ਦੀਆਂ ਕਿਤਾਬਾਂ, ਸਾਡੇ ਅਧਿਕਾਰਾਂ ਦੀਆਂ ਕਿਤਾਬਾਂ, ਮਨੁੱਖੀ ਢਾਂਚੇ ਦੀਆਂ ਕਿਤਾਬਾਂ, ਸੰਵਿਧਾਨ ਦੀਆਂ ਕਿਤਾਬਾਂ, ਇਹ ਤਾਂ ਘਰੇ ਪੜ੍ਹੋ, ਘੱਟੋ ਘੱਟ ਅਸੀਂ ਗੱਲ ਕਰਨ ਜੋਗੇ ਤਾਂ ਹੋਈਏ। ਅਸੀਂ ਜਾਂਦੇ ਹਾਂ, ਧਰਨਾ ਲਾਉਂਦੇ ਹਾਂ, ਅਸੀਂ ਇਕੱਠੇ ਹੁੰਦੇ ਹਾਂ, ਮੂਹਰੇ ਸਾਡੇ ਅਫਸਰ ਖੜੇ ਹੁੰਦੇ ਆ, ਹਾਂਜੀ ਕਿਉਂ ਆਏ ਆ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ। ਉਹ ਪੁੱਛਦਾ ਵੀ ਕੰਮ ਕੀ ਆ ਭਾਈ, ਕੋਈ IAS ਖੜਾ ਮੂਹਰੇ, ਕੋਈ IPS ਖੜਾ, ਉਹ ਸਾਨੂੰ ਪੁੱਛਦਾ ਵੀ ਤੁਸੀਂ ਕੰਮ ਕਿਆ, ਉੱਥੇ ਸਾਡੇ ਕੋਲ ਗੱਲ ਨਹੀਂ ਹੈਗੀ, ਹਾਂਜੀ, ਜਾਂ ਅਸੀਂ ਫਿਰ ਵੱਧ ਘੱਟ ਬੋਲ ਕੇ ਝਗੜਾ ਸ਼ੁਰੂ ਕਰ ਲੈਂਦੇ ਹਾਂ ਉੱਥੇ।
ਟੇਬਲ ਤੇ ਹਾਰ ਜਾਂਦੇ ਆ।
ਉਹ ਜਿਵੇਂ ਹੀ ਝਗੜਾ ਸ਼ੁਰੂ ਹੁੰਦਾ, ਉਹ ਫੜ ਕੇ ਸਾਨੂੰ ਲੋਕਅਪ ਦੇ ਵਿੱਚ ਬੰਦ ਕਰ ਦਿੰਦੇ ਆ। ਫਿਰ ਜਿਹੜੇ ਬਾਕੀ ਨਾਲ ਤੁਰੇ ਹੋਏ ਨੇ ਉਹ ਵੀ ਡਰ ਜਾਂਦੇ ਆ। ਜੇ ਸਾਡਾ ਵਿਰੋਧੀ ਜਿਹੜਾ ਸਾਨੂੰ ਖਤਮ ਕਰਨ ਵਾਲਾ ਉਹ ਪੂਰੇ ਦਿਮਾਗ ਨਾਲ ਤਿਆਰ ਹੋ ਕੇ ਆ ਰਿਹਾ ਹੈ, ਤਾਂ ਅਸੀਂ ਵੀ ਮੂਹਰੇ ਆਪਣੇ ਆਪ ਨੂੰ ਦਿਮਾਗੀ ਤੌਰ ਤੇ ਤਿਆਰ ਕਰ ਲਈਏ। ਐਜੂਕੇਸ਼ਨ ਤਾਂ ਚਾਹੀਦੀ ਆ ਸਾਨੂੰ, ਘੱਟੋ ਘੱਟ ਮੁੱਦਿਆਂ ਦਾ ਤਾਂ ਪਤਾ ਹੋਵੇ। ਅਸੀਂ ਇੱਥੇ ਸਕਰੋਲ ਕਰਦੇ ਜੀ, ਅਸੀਂ ਸਕਰੋਲ ਕਰਦੇ ਹਾਂ ਜੀ ਰੀਲਾਂ।
ਇੱਕ ਰਾਹ ਬਚਦਾ,
ਮੈਂ ਹੁਣ ਨਾਮ ਨਹੀਂ ਲੈਣਾ ਸਾਡੇ ਪੰਜਾਬ ਦੇ ਕਮੇਡੀਅਨਾਂ ਦੇ, ਫਿਰ ਗੁੱਸਾ ਕਰਦੇ ਆ ਵੀ ਬੋਲਦੇ ਆ। ਅਸੀਂ ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਦੇਖਦੇ ਆ, ਕੀ ਗੱਲ ਜੀ, ਅਸੀਂ ਕਦੇ ਇੰਟਰਨੈਸ਼ਨਲ news ਸੁਣੀ ਹੈ ਕਦੇ ਕੋਈ? ਅਸੀਂ ਦੇਖਦੇ ਹਾਂ ਵੀ ਇੰਟਰਨੈਸ਼ਨਲ ਪੱਧਰ ਤੇ ਕਿਆ ਹੋ ਰਿਹਾ, ਕਿਉਂ ਹਿੰਦੁਸਤਾਨ ਦੇ ਵਿੱਚ 50,000 ਕਰੋੜ ਦੀਆਂ ਦਾਲਾਂ ਬਾਹਰੋਂ ਆਉਂਦੀਆਂ ਤੇ ਸਾਡੇ ਲੋਕਾਂ ਨੂੰ ਦਾਲਾਂ ਬੀਜਣ ਤੋਂ ਕਿਉਂ ਰੋਕਿਆ ਜਾ ਰਿਹਾ? ਉਸੇ ਪੈਸੇ ਨਾਲ ਸਾਨੂੰ ਕਿਉਂ ਨਹੀਂ ਸਬਸਿਡੀਆਂ ਮਿਲਦੀਆਂ? ਉਸੇ ਪੈਸੇ ਨਾਲ ਸਾਨੂੰ MSP ਕਿਉਂ ਨਹੀਂ ਮਿਲਦੀ? ਪੁੱਛਦੇ ਹਾਂ ਅਸੀਂ ਕਦੇ? ਨਹੀਂ ਪੁੱਛਦੇ ਜੀ। ਅਸੀਂ ਹੱਸਦੇ ਹਾਂ, 2-2 3-3 ਘੰਟੇ ਅਸੀਂ ਬੈਠੇ ਸਕਰੋਲ ਕਰੀ ਜਾਂਦੇ ਹਾਂ।
ਬਿਲਕੁਲ ਠੀਕ ਹੈ।
ਜਦੋਂ ਤੱਕ ਪੰਜਾਬ ਆਪਣੇ ਅੰਦਰੋਂ ਰੋਸ਼ਨ ਦਿਮਾਗਾਂ ਨੂੰ ਪੈਦਾ ਨਹੀਂ ਕਰਦਾ, ਉਦੋਂ ਤੱਕ ਇਹ ਕੋਈ ਨਾ ਕੋਈ ਲਾਲ ਜਿਹੀ ਕਾਪੀ ਫੜ ਕੇ ਆਊਗਾ, ਉਹਨੂੰ ਸੰਵਿਧਾਨ ਦਾ ਨਾਮ ਦਊਗਾ ਤੇ ਸਾਨੂੰ ਅਸੀਂ ਪਿੱਛੇ ਜਿੰਦਾਬਾਦ ਮੁਰਦਾਬਾਦ ਸਾਤੋਂ ਕਰਾਈ ਜਾਊਗਾ। ਸਾਨੂੰ ਤਾਂ ਸਾਡੇ ਆਪਣਿਆਂ ਬਾਰੇ ਵੀ ਪੁੱਛੀਏ ਤਾਂ ਸਾਨੂੰ ਪੁੱਛਣ ਨਹੀਂ ਦਿੰਦੇ ਹੈਗੇ।
ਜਦ ਕਹਿੰਦੇ ਆ ਘਰ ਦੇ ਵਿੱਚੋਂ ਸਾਡੇ ਕੋਈ ਨਾ ਕੋਈ ਖੜਾ ਜਾਂਦਾ ਵੀ ਤੂੰ ਚੁੱਪ ਕਰ ਭਾਈ, ਤੈਂ ਕੀ ਲੈਣਾ, ਜਿੱਥੇ ਦੁਨੀਆ ਵਸਦੀ ਉੱਥੇ ਤੂੰ ਵੀ ਵਸ, ਤੈਂ ਕੀ ਲੈਣਾ, ਤੈਨੂੰ ਕਿਆ ਲੋੜ ਆ, ਤੇਰਾ ਕੰਮ ਚੱਲਦਾ, ਤੇਰਾ ਕੰਮ ਬੰਦ ਕਰਾ ਦੇਣਗੇ, ਤੇਰੇ ਤੇ ਪਰਚਾ ਕਰ ਦੇਣਗੇ, ਤੇਰੇ ਤੇ ਕੁਛ ਕਰ ਦੇਣਗੇ, ਤੂੰ ਕੀ ਲੈਣਾ।
ਅਸੀਂ ਕੀ ਲੈਣਾ, ਤੂੰ ਕੀ ਲੈਣਾ ਨੇ ਸਾਰੀਆਂ ਕਹਾਣੀਆਂ ਵਿਗਾੜੀਆਂ।
ਹਾਂਜੀ, ਇਕੱਲਾ ਬੰਦਾ ਤਾਂ ਜਾ ਹੀ ਨਹੀਂ ਸਕਦਾ, ਇਕੱਲੇ ਬੰਦੇ ਦੀ ਲੜਾਈ ਵੀ ਨਹੀਂ ਹੈਗੀ ਜੀ।
ਬਿਲਕੁਲ। ਅੱਛਾ, ਆਖਰੀ ਸਵਾਲ ਹੈ ਕਿ ਆਪਾਂ rahul gandhi ਤੇ ਵਾਪਸ ਆਈਏ ਕਿ ਕਾਂਗਰਸ ਦੇ ਜਿਹੜੇ ਸਾਡੇ ਲੋਕਲ ਲੀਡਰ ਹੈ, rahul gandhi ਤਾਂ ਪਤਾ ਨਹੀਂ ਇੰਟਰਵਿਊ ਸੁਣਨਗੇ ਜਾਂ ਨਹੀਂ ਸੁਣਨਗੇ, ਉਹਨਾਂ ਨੂੰ ਇਹ ਪੰਜਾਬੀ ਇੰਨੀ ਸਮਝ ਆਊਗੀ ਵੀ ਕਿ ਨਹੀਂ ਆਊਗੀ, ਪੰਜਾਬ ਦੇ ਲੀਡਰਾਂ ਨੂੰ ਜ਼ਰੂਰ ਸਮਝ ਆ ਜਾਊਗੀ।
ਹਾਂਜੀ।
ਕੀ ਕਹਿਣਾ ਚਾਹੋਗੇ? ਘੱਟੋ ਘੱਟ ਇਹ ਜੇ ਕਾਫਲਾ ਤੁਰਿਆ ਹੀ ਹੈ ਸੰਵਿਧਾਨ ਵਾਲਾ, ਕਾਂਗਰਸ ਲੈ ਕੇ ਤੁਰੀ ਹੈ, ਤਾਂ ਫਿਰ ਉਹਨਾਂ ਨੂੰ ਆਖਰ ਤੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਮੈਂ ਇੱਕੋ ਬੇਨਤੀ ਕਰਨੀ ਚਾਹੂੰਗਾ ਜੀ ਵੀ ਦੇਖੋ, ਜਦੋਂ ਇਹ ਸਾਡੇ ਨਾਲ ਵਾਪਰਿਆ ਉਦੋਂ ਤਾਂ ਨਹੀਂ ਤੁਸੀਂ ਉਹਨਾਂ ਦਾ ਹੱਥ ਫੜ ਕੇ ਰੋਕ ਸਕੇ, ਰੁਕਣਾ ਚਾਹੀਦਾ ਤਾਂ ਤੁਸੀਂ ਸਾਡੇ ਤੇ, ਸਾਡੇ ਭਰਾ ਤੇ, ਉਦੋਂ ਤੁਹਾਨੂੰ ਹੱਥ ਫੜ ਕੇ ਰੋਕ ਦੇਣਾ ਚਾਹੀਦਾ ਤਾਂ। ਜਦੋਂ ਸਾਡੇ ਕਿਸੇ ਭਰਾ ਦੇ ਗਲ ਦੇ ਵਿੱਚ ਟਾਇਰ ਪਾਇਆ ਜਾਂਦਾ ਤਾਂ ਉਦੋਂ ਤੁਹਾਨੂੰ ਉਹਨੂੰ ਟਾਇਰ ਨੂੰ ਕੱਢ ਦੇਣਾ ਚਾਹੀਦਾ ਤਾਂ। ਜਦੋਂ ਤੇਲ ਛਿੜਕਿਆ ਜਾਂਦਾ ਤਾਂ ਉਦੋਂ ਉਹ ਕੈਨੀ ਦਾ ਢੱਕਣ ਬੰਦ ਕਰ ਦੇਣਾ ਚਾਹੀਦਾ ਤਾਂ। ਜਦੋਂ ਉੱਥੇ ਲਾਂਬੂ ਲਾਇਆ ਜਾਂਦਾ ਤਾਂ ਉਦੋਂ ਲਾਂਬੂ ਉਹਨਾਂ ਦੇ ਹੱਥ 'ਚੋਂ ਫੜ ਲੈਣਾ ਚਾਹੀਦਾ ਤਾਂ। ਨਹੀਂ ਫੜਿਆ, ਠੀਕ ਹੈ, ਕੋਈ ਗੱਲ ਨਹੀਂ। ਜੋ ਸਾਡੇ ਨਾਲ ਬੀਤਿਆ, ਸਾਡੇ ਧਾਰਮਿਕ ਸਥਾਨਾਂ ਤੱਕ ਵੀ ਜੋ ਬੀਤਿਆ, ਤੁਸੀਂ ਉਹਦੀ ਗੱਲ ਤਾਂ ਨਹੀਂ ਹੁਣ ਤੱਕ ਕੀਤੀ। ਘੱਟੋ ਘੱਟ ਹੁਣ ਤੁਸੀਂ rahul gandhi ਦੇ ਸੱਜੇ ਖੱਬੇ ਖੜਦੇ ਹੋ, ਉਹਦੇ ਨਾਲ ਫੋਟੋਆਂ ਖਿਚਾ ਖਿਚਾ ਕੇ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟਾਂ ਤੇ ਪੋਸਟ ਵੀ ਕਰਦੇ ਹੋ, ਵਾਹ ਵਾਹੀ ਵੀ ਲੈ ਰਹੇ ਹੋ, ਲੋਕਾਂ ਨੂੰ ਦਿਖਾ ਵੀ ਰਹੇ ਹੋ ਇੱਕ ਦੂਜੇ ਤੋਂ ਭੇਡ ਚਾਲ ਦੇ ਵਿੱਚ ਵੀ ਮੈਂ ਉਹ ਤੋਂ ਬੜਾ ਲੀਡਰ ਹਾਂ, ਮੈਂ ਉਹ ਤੋਂ ਬੜਾ ਲੀਡਰ ਹਾਂ, ਮੈਂ ਉਹ ਤੋਂ ਬੜਾ ਲੀਡਰ ਹਾਂ। ਕਿਤੇ ਜਦ ਕੋਲ ਖੜੇ ਹੁੰਦੇ ਕੰਨ ਦੇ ਵਿੱਚ ਮਾੜਾ ਜਿਹਾ rahul gandhi ਨੂੰ ਕਹਿ ਦਿਓ ਵੀ ਥੋੜ੍ਹਾ ਜਿਹਾ ਪੰਜਾਬ ਦੀ ਗੱਲ ਵੀ ਕਰਦੇ। ਜੇ ਰੀੜ੍ਹ ਦੀ ਹੱਡੀ ਹੈਗੀ, ਜੇ ਵਾਕਈ ਪੰਜਾਬ ਦੇ ਪੁੱਤ ਹੋ, ਜੇ ਵਾਕਈ ਪੰਜਾਬ ਦਾ ਤੁਹਾਡੇ ਅੰਦਰ ਦਰਦ ਹੈ, ਤਾਂ ਕੰਨ ਦੇ ਵਿੱਚ ਇੱਕ ਵਾਰ ਕਹਿ ਦਿਓ ਉਹਨਾਂ ਨੂੰ ਦਿਖਾਉਣ ਵਾਸਤੇ।
7 ਬੰਦੇ ਹੈਗੇ ਹੀ ਆ ਸਾਡੇ ਉੱਥੇ।
7 ਬੰਦੇ ਨੇ ਜੀ, 7 ਬੰਦੇ ਕਿਉਂ, ਪੂਰੇ ਪੰਜਾਬ ਦਾ ਅੱਧ ਤੋਂ ਵੱਧ ਖਿੱਤਾ ਚਲੇ ਗਿਆ ਜੀ। ਇਹ 13 ਸੀਟਾਂ ਨੇ ਕੁੱਲ, ਪੰਜਾਬ ਦਾ ਅੱਧ ਤੋਂ ਵੱਧ ਖਿੱਤਾ ਜਿਨ੍ਹਾਂ ਨੇ ਉਹਨੂੰ ਚੁਣ ਕੇ ਭੇਜਿਆ, ਉਹ ਕਿਤੇ ਆਪਣੇ ਆਪ ਨਹੀਂ ਚਲੇ ਗਏ ਇੱਥੋਂ, ਪੰਜਾਬ ਨੇ ਚੁਣ ਕੇ ਭੇਜਿਆ ਉਹਨਾਂ ਨੂੰ।
13 ਨੇ, ਬਿਲਕੁਲ ਸਹੀ ਹੈ, 70% ਹਿੱਸਾ ਉੱਥੇ ਹੈ, ਬਿਲਕੁਲ।
ਤੇ ਪੰਜਾਬ ਦੀ ਗੱਲ ਕਰ ਦੇਣਾ ਮਾੜੀ ਮੋਟੀ, ਕੰਨ ਦੇ ਵਿੱਚ ਕਹਿ ਦੇਣਾ, ਉੱਦਾਂ ਵੀ ਤਾਂ ਉਹਨੂੰ ਦਿਖਾਉਂਦੇ ਹੀ ਨੇ। ਰਾਜਾ ਵੜਿੰਗ ਨੇ ਜਦੋਂ ਇਹ ਨੈਸ਼ਨਲ ਪ੍ਰਧਾਨ ਹੁੰਦਾ ਸੀਗਾ, ਉਦੋਂ ਸਾਈਕਲ ਤੇ ਖੜੇ ਦੀ ਫੋਟੋ ਆ, ਉਹ ਪਾਇਆ ਵਾ ਮਾਂ ਤੁਝੇ ਸਲਾਮ, ਤੇ ਪੰਜਾਬ ਦੀ ਧਰਤੀ ਉਹਦੀ ਮਾਂ ਨਹੀਂ, ਪੰਜਾਬ ਦਾ ਕੁਛ ਵੀ ਨਹੀਂ ਲੱਗਦਾ। ਤੇ ਹੁਣ ਕਹਿ ਦੇਵੇ ਇੱਕ ਵਾਰ ਵੀ ਮਾੜੀ ਜੀ ਪੰਜਾਬ ਦੀ ਵੀ ਗੱਲ ਕਰਦੇ, ਵੀ ਸੰਵਿਧਾਨ ਦੇ ਵਿੱਚ ਰਹਿ ਕੇ ਕਰਦੇ, ਅਸੀਂ ਕਿਹੜੇ ਕਹਿੰਦੇ ਸੰਵਿਧਾਨ ਨੂੰ ਸਾਈਡ ਤੇ ਰੱਖਦੇ, ਸੰਵਿਧਾਨ ਦੇ ਵਿੱਚ ਰਹਿ ਕੇ ਗੱਲ ਕਰਾ ਦੇਵੇ, ਇੰਨਾ ਤਾਂ ਕਰਾ ਦੇਵੇ ਜੀ।
ਬਿਲਕੁਲ।
ਇਹਨਾਂ ਤੋਂ ਉਮੀਦ ਨਹੀਂ ਹੈ ਵੈਸੇ, ਰੀੜ੍ਹ ਦੀ ਹੱਡੀ ਹੈ ਨਹੀਂ ਇਹ, ਇਹ ਜਿਉਂਦੀਆਂ ਤੁਰਦੀਆਂ ਫਿਰਦੀਆਂ ਲਾਸ਼ਾਂ ਨੇ, ਸਵਾਰਥੀ ਲੋਕ ਨੇ, ਹੋਰ ਕੁਝ ਵੀ ਨਹੀਂ ਹੈਗਾ। ਇਹ ਤਾਂ ਕਦੇ ਕਿਸੇ ਦੇ ਜਾ ਕੇ ਪੈਰੀ ਪੈ ਜਾਂਦੇ ਨੇ, ਕਦੇ ਕਿਸੇ ਦੇ ਜਾ ਕੇ ਪੈਰੀ ਪੈ ਜਾਂਦੇ ਨੇ।
ਬਹੁਤ ਧੰਨਵਾਦ ਬਾਈ, ਸ਼ੁਕਰੀਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਮੈਂ ਸ਼ੁਰੂ ਦੇ ਵਿੱਚ ਇਸ ਪੋਸਟ ਨੂੰ ਮਿਹਣਾ ਕਿਹਾ ਸੀ, ਪਰ ਬਾਈ ਜੀ ਹੋਰੀ ਕਹਿੰਦੇ ਕਿ ਮਿਹਣਾ ਨਹੀਂ, ਇਹ ਸਾਡਾ ਦਰਦ ਹੈ, ਤੇ ਬਿਲਕੁਲ ਦਰਦ ਹੈ। ਔਰ ਉਹਨਾਂ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਉਸ ਸਦਨ ਦੇ ਵਿੱਚ ਜਾ ਕੇ ਸਾਡੀ ਗੱਲ ਕਹਿ ਸਕਦੇ ਆ। ਘੱਟੋ ਘੱਟ ਇੱਕ ਦੁਬਾਰਾ ਫੇਰ ਇਹ ਕਹਾਣੀ ਤੁਰਨੀ ਜ਼ਰੂਰ ਚਾਹੀਦੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।